ਅੱਜ ਸਾਨੂੰ ਸਾਡੀ ਜਿਹੜੀ ਸੀਏਡੀ ਟੀਮ ਹੈ ਸਾਨੂੰ ਇੱਕ ਇਨਫੋਰਮੇਸ਼ਨ ਸਿਗੀ ਕਿ ਇੱਕ ਕੋਈ ਦੋ ਬੰਦੇ ਜਿਹੜੇ ਹੈਗੇ ਆ ਉਹ ਰੈਕੀ ਕਰ ਰਹੇ ਨੇ ਕਿਸੇ ਸਿੰਗਰ ਦੀ ਤਾਂ ਤੇ ਉਹ ਇੱਕ ਮੋਟਰਸਾਈਕਲ ਦੇ ਉੱਤੇ ਘੁੰਮ ਰਹੇ ਨੇ ਸਾਡੀ ਇਮੀਡੀਏਟਲੀ ਟੀਮ ਸੀ ਜਿਹੜੀ ਹੈਗੀ ਐਕਟੀਵੇਟ ਹੋ ਗਈਆਂ ਤੇ ਉਹਦੀ ਸਰਚ ਜਿਹੜੀ ਹੈਗੀ ਇਸ ਏਰੀਆ ਦੇ ਵਿੱਚ ਸ਼ੁਰੂ ਕਰਤੀ ਤਾਂ ਇਹ ਸਰਚ ਦੌਰਾਨ ਜਦੋਂ ਇੱਕ ਮੋਟਰਸਾਈਕਲ ਜਦੋਂ ਆ ਰਿਹਾ ਸੀਗਾ ਉਨੂੰ ਰੁਕਣ ਦਾ ਇਸ਼ਾਰਾ ਕੀਤਾ ਗਿਆ ਤੇ ਰੁਕਣ ਦੀ بجائے ਉਹਨੇ ਮੋਟਰਸਾਈਕਲ ਭਜਾ ਲਿਆ ਤੇ ਪਛਾਣਦੇ ਪਛਾਣਦੇ ਨੇ ਉਹਨੇ ਪੁਲਿਸ ਪਾਰਟੀ ਤੇ ਫਾਇਰਿੰਗ ਜਿਹੜੀ ਸੀ ਉਹ ਕੀਤੀ ਉਹਨੇ ਕਰੀਬ ਹਜੇ 1-2 ਰਾਉਂਡਸ ਹੀ ਫਾਇਰ ਕੀਤੇ ਸੀ ਤਾਂ ਇਮੀਡੀਏਟਲੀ ਜਵਾਬ ਦੇ ਵਿੱਚ ਜਦੋਂ ਪੁਲਿਸ ਪਾਰਟੀ ਵੱਲੋਂ ਵੀ ਫਾਇਰਿੰਗ ਕੀਤੀ ਗਈ ਤਾਂ ਇੱਕ ਜਿਹੜਾ ਸੀਗਾ ਬੁਲੇਟ ਉਹਦੇ ਲੈਗ ਦੇ ਵਿੱਚ ਲੱਗਿਆ ਤੇ ਇਮੀਡੀਏਟਲੀ ਉਸ ਬੰਦੇ ਨੂੰ ਜਿਹੜਾ ਹੌਸਪੀਟਲ ਹਸਪੀਟਲ ਜਿਹੜਾ ਹੈਗਾ ਰੈਫਰ ਕਰ ਦਿੱਤਾ ਗਿਆ ਤੇ ਉਹ ਇਸ ਟਾਈਮ ਤੇ ਜੇਰੇ ਇਲਾਜ ਹੈ ਜਿਹੜਾ ਦੂਸਰਾ ਬੰਦਾ ਸੀ ਉਹ ਮੌਕੇ ਤੋਂ ਭੱਜ ਗਿਆ ਉਹਦੀ ਜਿਹੜੀ ਸਰਚ ਹੈ ਉਹ ਸਾਡੀ ਪੁਲਿਸ ਪਾਰਟੀ ਵੱਲੋਂ ਇਮੀਡੀਏਟਲੀ ਚੱਲ ਰਹੀ ਹੈ ਕਿਹੜੇ ਗੈਂਗਰਸ ਬੰਦੇ ਦੁੱਸਰੇ ਆ ਇਹ ਹਜੇ ਅਸੀਂ ਪ੍ਰੀਲੀਮਰੀ ਜਿਹੜੀ ਪੁੱਛਗਿੱਛ ਕੀਤੀ ਹੈ ਉਸ ਦੇ ਮੁਤਾਬਕ ਹੈ ਬਨਵਾਰੀਪਾਲ ਨਾਮ ਦਾ ਬੰਦਾ ਹੈ ਜਿਹੜਾ ਕਿ ਆਗਰਾ ਯੂਪੀ ਤੋਂ ਬਿਲੋਂਗ ਕਰਦਾ ਹੈ ਤੇ ਇਹ ਅੱਗੇ ਕੌਸ਼ਲ ਗੈਂਗ ਨਾਲ ਸੰਬੰਧਿਤ ਹੈ ਤੇ ਇਸ ਦੇ ਨਾਲ-ਨਾਲ ਜਿਹੜੀ ਮਾਲਪੁਰ ਖੁਸ਼ਾਰਪੁਰ ਵਿਖੇ ਕਰੀਬ 15 ਦਿਨ ਪਹਿਲਾਂ ਇੱਕ ਫਾਇਰਿੰਗ ਹੋਈ ਸੀ ਜਿਹੜੀ ਇੱਕ ਪੈਰਲੀ ਅਗਲੇ ਦਿਨ ਸਿਕਰਮੈਂਟੋ ਵੀ ਫਾਇਰਿੰਗ ਹੋਈ ਸੀ ਉਹ ਜਿਹੜੇ ਤਿੰਨ ਸ਼ੂਟਰਸ ਜਿਹੜੇ ਉਹਦੇ ਵਿੱਚ ਇਨਵੋਲਡ ਸੀਗੇ ਕਿ ਕੱਲ ਵੀ ਰਾਤੀ ਦੀ ਦੇਰ ਰਾਤ ਪਟਾਨੀ ਢਾਬੇ ਤੇ ਇੱਕ ਸਿੰਗਰ ਦੇ ਉੱਪਰ ਫਾਇਰਿੰਗ ਹੋਈ ਗਿਆ ਉਸ ਦਾ ਕੋਈ ਰਿਲੇਸ਼ਨ ਇਹਦਾ ਆ ਰਿਹਾ ਨਹੀਂ ਇਹ ਸੈਪਰੇਟ ਮੈਟਰ ਹੈ ਜੀ ਉਹਦੇ ਨਾਲ ਇਹਦਾ ਕੋਈ ਰਿਲੇਸ਼ਨ ਨਹੀਂ ਹੈ ਉਸ ਕੇਸ ਦੇ ਵਿੱਚ ਵੀ ਸਾਨੂੰ ਬੜੀ ਪੋਜ਼ਿਟਿਵ ਲੀਡਸ ਜਿਹੜੀਆਂ ਹੈਗੀਆਂ ਉਹ ਮਿਲੀਆਂ ਹੋਈਆਂ ਤੇ ਅਸੀਂ ਬਹੁਤ ਨੇੜੇ ਹਾਂ ਉਸ ਕੇਸ ਨੂੰ ਵੀ ਟਰੈਕ ਕਰ ਸਰ ਕਿੰਨੇ ਕ ਬੰਦੇ ਸੀ ਜਿਹੜੇ ਇਸ ਇਸ ਕੇਸ ਦੇ ਵਿੱਚ ਇਹ ਦੋ ਬੰਦੇ ਸੀਗੇ ਇੱਕ ਮੌਕੇ ਤੇ ਫੜਿਆ ਗਿਆ ਹੈ ਤੇ ਇੱਕ ਜਿਹੜਾ ਹੈਗਾ ਫਰਾਰ ਹੋ ਗਿਆ ਤੇ ਉਹ ਵੀ ਚੇਤੇ ਰੌਨ ਅਪ ਕਰ ਲਿਆ ਜਾਏ